ਇੱਕ ਅੱਜ ਦਰਬਾਰ ਸਾਹਿਬ ਦੀ ਸਫਾਈ ਕਰਨ ਤੇ ਲੱਗੇ ਹੋਏ ਨੇ। ਯਾਰ, 20 ਬੂ ਦਾ ਕਰਿਆ ਹੋਇਆ ਜਦੋਂ ਕਰੋਨਾ ਆਈ ਸੀ। ਹੁਣ ਤਾਂ ਹਿਸਾਬ ਚ ਨਹੀਂ ਆਈ ਤੇ ਕੈਮਰੇ ਫਰੋਲਣੇ ਪਏ ਦੇਖੋ। ਹਾਂਜੀ, ਕਰਤੀਆਂ ਜੀ ਜਮਾਂ ਸਫਾਈਆਂ ਤੇ ਦੇਖੋ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਦਿਨ ਦੀ ਤੇ ਅੱਜ ਦੇ ਨਵੇਂ ਬਲੌਗ ਦੀ ਸ਼ੁਰੂਆਤ ਕਰਤੀ ਹੈ ਤੇ ਹੁਣ ਚੱਲਦੇ ਆਪਾਂ ਗੁਰਦੁਆਰਾ ਸਾਹਿਬ ਜੀ। ਹੁਣ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ, ਕਰਦੇ ਹਾਂ ਗੁਰੂ ਮਹਾਰਾਜ ਦੇ ਦਰਸ਼ਨ। ਤੇ ਇੱਕ ਅੱਜ ਦਰਬਾਰ ਸਾਹਿਬ ਦੀ ਸਫਾਈ ਕਰਨ ਤੇ ਲੱਗੇ ਹੋਏ ਨੇ ਮੁੰਡੇ। ਤੇ ਦੇਖੋ, ਕੰਮ ਜ਼ੋਰਾਂ ਤੇ ਚੱਲ ਰਿਹਾ, ਉਰੇ ਪ੍ਰੋਗਰਾਮ ਆਉਣਾ ਫਿਰ। ਇਹ ਨਵਾਂ ਲਾਇਆ ਜੀ ਮਿਸਤਰੀ ਸਾਹਿਬਾਂ ਨੇ। ਸਾਰੇ ਗੱਦਿਆਂ ਦੀ ਸਫਾਈ ਤੇ ਅੱਜ ਉਹ ਸਫਾਈ ਕਰਦੇ ਆ ਜੀ। ਕਾਲਾ ਤਾਂ ਨਵਾਂ ਦੇਖੋ ਜੀ। ਦਰਬਾਰ ਸਾਹਿਬ ਦੀਆਂ ਸਫਾਈਆਂ ਕਰਨ ਲੱਗੇ ਅੱਜ ਤੇ ਪ੍ਰੋਗਰਾਮ ਆਉਣਾ ਮੂਹਰੇ ਦਸੰਬਰ 'ਚ, ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ, ਤੇ ਉਦੋਂ ਨਗਰ ਕੀਰਤਨ ਕੱਢਿਆ ਜਾਂਦਾ ਪਿੰਡ ਵਿੱਚ ਦੀ। ਤੇ ਦੇਖੋ, ਲੱਗੇ ਨੇ ਮੁੰਡੇ ਸਫਾਈਆਂ ਕਰਨ। ਤੁਹਾਨੂੰ ਦਰਬਾਰ ਸਾਹਿਬ ਵੀ ਦਿਖਾਉਣੇ ਆ। ਹਾਂਜੀ, ਦੇਖੋ। ਬੋਰਡਾਂ ਤੇ ਚੇਪੀ ਲਪੇਟਤੀ ਤਾਂ ਕਰਕੇ ਵੀ ਪਾਣੀ ਨਾ ਜਾ ਸਕੇ, ਸਾਰਾ ਧੋਣਾ ਹੈਗਾ। ਇਹ ਜਿਹੜੀ ਇਹ ਥੱਲੇ ਮਲਮ ਪੱਟੀ ਹੈ ਤੇ ਉਹਦੀ ਸਫਾਈ ਕਰਨ ਲੱਗੇ ਹੋਏ ਨੇ ਸਾਰੇ ਮੁੰਡੇ। ਤੇ ਆਹ ਬਾਬਾ ਜੀ ਤਾਂ ਤੋਂ ਜਿਹੜਾ ਰੇਤਾ ਜੰਮਿਆ ਹੋਇਆ ਉਹ ਲਾਉਂਦਾ ਤੇ ਉਧਰੋਂ ਉਹ ਬਾਈ ਸਫਾਈ ਕਰ ਰਹੇ ਨੇ ਜਿੱਥੇ ਗੁਰੂ ਸਾਹਿਬ ਪ੍ਰਕਾਸ਼ ਹੁੰਦੇ ਨੇ। ਤੇ ਇਹ ਥੱਲੇ ਮਸਾਂ ਲਹਿੰਦਾ ਇਹ। ਇਹ ਪਹਿਲਾਂ ਜਦੋਂ ਪਹਿਲਾਂ ਗੱਦੇ ਲਾਏ ਹੋਏ ਸੀ, ਪੱਕੇ ਕਰੇ ਹੋਏ ਸੀਗੇ ਗੱਦੇ, ਵੀ ਕਿਹੜਾ ਅੱਗੇ ਤੋਂ ਪੱਟਣੇ ਆ, ਤਾਂ ਕਰਕੇ ਪਤਾ ਨਹੀਂ ਕੀ ਚੀਜ਼ ਲੱਗੀ ਹੋਈ ਹੈ, ਨਾ ਤਾਂ ਇਹ ਲਹਿੰਦਾ ਹੈਗਾ, ਪਤਾ ਨਹੀਂ ਕੀ ਚੀਜ਼ ਹੈ। ਇਹ ਦੇਖੋ, ਥੜਾ ਸਾਹਿਬ ਤੋਂ ਤਾਂ ਇਹ ਲਾਹਤਾ ਤੇ ਹੁਣ ਸਾਰਾ ਸਾਫ ਸਫਾਈ ਕਰਕੇ ਤੇ ਚੱਲਦੇ ਆਂ ਬਾਹਰ। ਤੇ ਇਹਨੂੰ ਹੁਣ ਸਾਰੇ ਨੂੰ ਧੋ ਕੇ ਦੁਬਾਰਾ ਸੁਕਾ ਕੇ ਦੁਬਾਰਾ ਲਾਵਾਂਗੇ ਗੱਦੇ ਤੇ। ਤੇ ਥੜਾ ਸਾਹਿਬ ਤੇ ਤਾਂ ਇਹ ਜਮਾ ਨਹੀਂ ਰਿਹਾ, 19 21 ਰਹਿ ਗਿਆ ਹੋਊਗਾ।
ਜੀ ਮੈਟ ਦੀ ਸਫਾਈ ਕਰਨ। 1, 2, 3।
3, 4, 5, 6, 8, 9, 10। ਹਾਂਜੀ, ਮੈਟ ਦੀ ਸਫਾਈ ਬਹੁਤ ਹੀ ਵਧੀਆ ਹੋ ਰਹੀ ਹੈ। ਰੇਤਾ ਦੇਖੋ। ਇਹ ਲਾਸਟ ਮੈਟ ਹੈ, ਇਹਦੀ ਸਫਾਈ ਕਰਨ ਲੱਗਿਆ। ਚਲੋ ਬਈ, 1, 2, 3, ਚਲੋ। ਹੋ ਗਏ ਕੰਪਲੀਟ ਮੈਟ, ਕਰਤੀ ਸਫਾਈ ਸਾਰਿਆਂ ਦੀ। ਓਏ ਬਾਬੇ ਢਿੱਡ 'ਚ ਹੀ ਮਾਰ ਰਹੀ ਸੀ।
ਹਾਂਜੀ, ਕਰਕੇ ਮੈਟਾਂ ਦੀ ਸਫਾਈ ਤੇ ਲਾਗੇ ਦਰਬਾਰ ਸਾਹਿਬ ਅੰਦਰੋਂ ਧੋਣ। ਦੇਖੋ। ਤੇ ਇਸ ਤੋਂ ਬਾਅਦ ਇਹਨੂੰ ਸੁਕਾ ਕੇ ਬਸ ਇਹ 'ਤੇ ਗੱਦੇ ਵਿਛਾ ਕੇ, ਮੈਟ ਵਿਛਾ ਕੇ, ਦੁਬਾਰਾ ਲਾ ਕੇ ਚਾਦਰਾਂ ਤੇ ਦਰਬਾਰ ਸਾਹਿਬ ਤੁਹਾਨੂੰ ਉਹ ਵੀ ਦਿਖਾਵਾਂਗੇ ਸਾਰਾ ਕੰਪਲੀਟ ਕਰਕੇ। ਅੱਗੇ ਜੀ ਸਫਾਈਆਂ ਕਰਨ ਦੇਖੋ। ਦਰਬਾਰ ਸਾਹਿਬ ਦੀ ਸਫਾਈ। ਕਹਿੰਦੇ 2020 ਵੂਹ ਦਾ ਕਰਿਆ ਹੋਇਆ ਜਦੋਂ ਕਰੋਨਾ ਆਈ ਸੀ, ਹੁਣ 5 ਸਾਲਾਂ ਬਾਅਦ ਕਰਿਆ ਅੱਜ। ਅੱਜ ਦਾ ਦਿਨ ਬਹੁਤ ਹੀ ਵਧੀਆ ਇਸ ਦਾ ਮਤਲਬ। ਤੇ ਨੌਜਵਾਨਾਂ ਨੇ ਚੱਲ ਆਪਦੇ ਅੱਜ ਕੰਮ ਤੋਂ ਛੁੱਟੀ ਵੀ ਮਾਰ ਲਈ, ਕਈਆਂ ਨੂੰ ਛੁੱਟੀ ਸੀਗੀ, ਅੱਜ ਸੰਡੇ ਹੈ ਕਿਉਂਕਿ। ਤੇ ਦੇਖੋ ਜੀ, ਕਰਤਾ ਜੀ ਜਮਾਂ ਸਾਫ਼ ਦਰਬਾਰ ਸਾਹਿਬ ਦੇ ਧੋਤਾ ਤੇ ਹੁਣ ਪੱਖੇ ਚਲਾ ਤੇ ਸੁਕਾ ਕੇ ਬਸ ਐਦੂ ਬਾਅਦ ਇਹ ਤੇ ਮੈਟ ਵਿਛਾ ਕੇ ਤੇ ਗੱਦੇ ਵਿਛਾ ਕੇ ਦੁਬਾਰਾ ਚਾਦਰਾਂ ਵਿਛਾ ਦੇਣੀਆਂ ਨੇ ਤੇ ਤੁਹਾਨੂੰ ਦਿਖਾਵਾਂਗੇ ਉਹ। ਦੇਖੋ, ਥੜਾ ਸਾਹਿਬ ਤੇ ਬਹੁਤ ਟਾਈਮ ਲੱਗਿਆ ਕਿਉਂਕਿ ਜਿਹੜੀ ਆਹ ਚੀਜ਼ ਸੀ ਇਹ ਥੜਾ ਸਾਹਿਬ ਤੇ ਵੀ ਸੀ, ਇਹ ਥੜਾ ਸਾਹਿਬ ਤੋਂ ਜਮਾਂ ਹੀ ਲਾਤੀ ਆ ਦੇਖੋ। ਬਾਕੀ ਇਹ ਹੈ ਸਾਡਾ ਗੁਰਦੁਆਰਾ ਸਾਹਿਬ ਦਾ ਦ੍ਰਿਸ਼, ਪਿੰਡ ਪੰਧੇਰ।
ਨਿਕਲੀ ਹੈ ਜੀ ਦਰਬਾਰ ਸਾਹਿਬ ਚੋਂ, ਦੇਖ ਲਓ ਤੁਸੀਂ।
ਦੇਖੋ ਕਿ ਸਫਾਈ ਚੱਲ ਰਹੀ ਹੈ।
ਸਫਾਈ ਤਾਂ ਚੱਲ ਰਹੀ ਹੈ। ਕਿਹੜੀ?
ਇਹ ਦਰਬਾਰ ਸਾਹਿਬ ਤਾਂ ਸੁੱਕ ਗਿਆ ਲਗਭਗ ਤੇ ਬਰਾਂਡਿਆਂ ਦੀ ਸਫਾਈ ਚਲਾਤੀ ਤੇ ਬਰਾਂਡੇ ਵੀ ਲਗਭਗ ਕਰਤੇ। ਜਿਹੜੀ ਬਾਹਰਲੀ ਪਰਿਕਰਮਾ ਹੈ, ਇਹ ਕਰੀ ਜਾਂਦੇ ਨੇ ਮੁੰਡੇ।
ਹਾਂਜੀ, ਦਰਬਾਰ ਸਾਹਿਬ ਜਮਾ ਸੁੱਕ ਗਿਆ ਜੀ ਤੇ ਹੁਣ ਲਾਉਣੇ ਅੰਦਰ ਗੱਦੇ ਤੇ ਲੱਗ ਗਏ ਗੱਦੇ ਚੱਕਣ ਸੇਵਾਦਾਰ। ਦੇਖਣਾ ਦੀ ਤੂੰ ਕੱਟ ਲਾਇਆ ਕੱਟ। ਚੇਪੀਆਂ ਲਾ ਕੇ ਨਵੀਆਂ ਚੇਪੀਆਂ ਲਾਵਾਂਗੇ ਜੀ ਹੁਣ। ਤੇ ਕਾਹ ਚੀਜ਼ ਨਵੀਂ ਲਾਤੀ ਸਾਡੀ ਅੱਜ ਇੱਥੇ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਏ। ਸ੍ਰੀ ਗੁਰੂ ਤੇਗ ਬਹਾਦਰ ਜੀ ਆਏ ਹੋਏ ਨੇ ਇੱਥੇ ਗੁਰਦੁਆਰਾ ਸਾਹਿਬ ਵਿੱਚ ਪਿੰਡ ਪੰਧੇਰ। ਅੱਗੇ ਜੀ ਗੱਦੇ ਲਾਉਣ ਅੰਦਰ ਦਰਬਾਰ ਸਾਹਿਬ 'ਚ। ਤੇ ਦੇਖੋ ਦਰਬਾਰ ਸਾਹਿਬ ਤੋਂ ਗੱਦਿਆਂ ਦੀ ਸਫਾਈ ਕਰਕੇ ਤੇ ਦਰਬਾਰ ਸਾਹਿਬ 'ਚ ਭੇਜ ਰਹੇ ਨੇ ਸਿੰਘ। ਤੇ ਗੱਦੇ ਆਪਾਂ ਲਾ ਤੇ, ਥੋੜੇ ਮੋਟੇ ਰਹਿ ਗਏ ਦੇਖੋ। ਬਾਕੀ ਇਹ ਥੜਾ ਸਾਹਿਬ ਦੇ ਗੱਦੇ ਨੇ ਦੇਖੋ। ਇੱਧਰ ਵਾਲਾ ਪਾਸੇ ਹੀ ਰਹਿ ਗਿਆ ਬਸ ਇੱਕ ਕਾਰਨਰ। ਮਸਲਾ ਉਲਝ ਗਿਆ ਜੀ ਤੇ ਗੱਦੇ ਵੱਧ ਗਏ। ਤੇ ਜਦੋਂ ਪੱਟੇ ਸੀ ਉਦੋਂ ਇਹਨਾਂ ਨੇ ਨਾ ਤਾਂ ਵੀਡੀਓ ਬਣਾਈ ਹੈ। ਤੇ ਹੁਣ ਗੱਦੇ ਆਹ ਦੇਖੋ, ਜਿੱਥੇ ਲੱਗਣੇ ਸੀ ਉੱਥੇ ਤਾਂ ਲੱਗ ਗਏ ਚਲੋ। ਤੇ ਹੁਣ ਪਰ ਗੱਦੇ ਹਿਸਾਬ 'ਚ ਨਹੀਂ ਆ ਰਹੇ। ਆਏ ਜਿੱਥੇ ਤੱਕ ਲਾਉਣੇ ਸੀ ਉੱਥੇ ਤੱਕ ਤਾਂ ਲੱਗ ਗਿਆ ਦੇਖੋ। ਹੁਣ ਹਿਸਾਬ 'ਚ ਕਰੀ ਜਾਂਦੇ ਨੇ ਮੁੰਡੇ, ਹੁਣ ਤਾਂ ਹਿਸਾਬ 'ਚ ਨਹੀਂ ਆਈ ਤੇ ਕੈਮਰੇ ਫਰੋਲਣੇ ਪਏ ਦੇਖੋ। ਕੀ ਹੋ ਗਿਆ ਬਾਬਾ ਜੀ? ਕੈਮਰੇ ਫਰੋਲਣੇ ਪਏ ਵੀ ਕਿਵੇਂ ਲੱਗੇ ਤੇ ਗੱਦੇ ਦੇ ਕਿਵੇਂ ਪੱਟੇ ਜੀ।
ਉਹ ਬਾਈ ਭੁੱਲ ਗਏ ਉਦੋਂ।
ਲਾ ਤੇ ਜੀ ਹੁੰਦਾ ਜੀ, ਚੇਪੀਆਂ ਵੀ ਲਾਤੀਆਂ ਜੀ ਤੇ ਬਾਕੀ ਲਾਈ ਜਾਂਦੇ ਨੇ। ਤੇ ਗੱਦੇ ਆ ਗਏ ਸੈੱਟ, ਕੱਟ ਕੱਟ ਕੇ ਲਾ ਤੇ। ਤੇ ਦੇਖੋ ਬਸ ਹੁਣ ਇਹ ਦੂਆ ਦਰੀ ਵਸਾ ਕੇ ਤੇ ਚਾਦਰਾਂ ਵਸਾ ਲਾ ਕੇ ਚੇਪੀਆਂ ਤੇ ਦਰੀਆਂ ਵਸਾਉਣ ਦੀ ਬਿਲਕੁਲ ਤਿਆਰੀ ਹੈ। ਤੇ ਦੇਖੋ ਕਿਉਂਕਿ ਟਾਈਮ ਹੋ ਗਿਆ 4:15 ਦੇ ਲਗਭਗ ਤੇ 5 ਵਜੇ ਕਥਾ ਹੋਣੀ ਇੱਥੇ। ਤੇ ਲੱਗ ਗਈ ਦਰੀਆਂ। ਹਾਂਜੀ, ਅੱਧੀਆਂ ਤਾਂ ਵਸਾਤੀਆਂ ਦਰੀਆਂ, ਅੱਧੀਆਂ ਵਸਾਈ ਜਾਂਦੇ ਨੇ। ਇਹ ਤਾਂ ਉਲਝਦੇ ਵਾਲਾ ਨਹੀਂ ਬੰਦੇ। ਹਾਂ। ਆ ਚੇਪੀ ਦਾ ਰੰਗ ਹੈ ਜੀ ਆਹ, ਚੇਪੀ ਸੈੱਟ ਆਊ ਇਹਦੇ। ਹਾਂਜੀ, ਲਾਤੀਆਂ ਜੀ ਦਰੀਆਂ ਵੀ ਦੇਖੋ ਤੁਸੀਂ। ਤੇ ਉੱਤੇ ਇਹਦੇ ਚੇਪੀਆਂ ਲਵਾਈ ਜਾਂਦੇ ਨੇ ਵੀ ਹੱਲ ਨਾ ਜਾਣ। ਤੇ ਇਹ ਤੋਂ ਬਾਅਦ ਬਸ ਲਾ ਕੇ ਚਾਦਰਾਂ ਤੇ ਰੁਮਾਲਾ ਸਾਹਿਬ ਲਾ ਕੇ ਤੇ ਚਾਨਣੀ ਸਾਹਿਬ ਲਾਉਣੀ ਹੈ। ਤੇ ਇਹ ਤੋਂ ਬਾਅਦ ਸਾਫ ਸਫਾਈ ਤਾਂ ਉਹ ਆਪਣੀ ਸਾਰੀ ਹੋ ਗਈ। ਤੇ ਦੇਖੋ ਆ ਪਿੱਛੇ ਬਲ ਨੇ, ਕਿਉਂਕਿ ਪਿੱਛੇ ਲੋਕ ਜ਼ਿਆਦਾਤਰ ਵੱਧ ਮੱਥਾ ਟੇਕਦੇ ਨੇ। ਦਰੀਆਂ ਲਾ ਕੇ ਤੇ ਚਾਦਰਾਂ ਵੀ ਲੱਗ ਗਏ ਵਿਛਾਉਣ ਮੁੰਡੇ, ਕਿਉਂਕਿ ਟਾਈਮ ਜ਼ਿਆਦਾ ਹੀ ਹੋ ਰਿਹਾ ਹੈ। 5 ਵਜੇ ਕਥਾ ਕਰਨੀ ਸੀ, ਚਲੋ ਐਨੂੰ ਤਾਂ 5:30 ਕਰ ਦੇਣ। ਤੇ ਦੇਖੋ ਜੀ, ਹੁਣ ਲਾਉਣੇ ਆ ਚਾਦਰਾਂ। ਚਾਦਰਾਂ ਵੀ ਵਿਛਾਤੀਆਂ ਤੇ ਰੁਮਾਲਾ ਸਾਹਿਬ ਵੀ ਲਾ ਦਿੱਤੇ ਤੇ ਸ਼ਸਤਰ ਵੀ ਰੱਖਤੇ, ਸਾਰਾ ਕੰਮ ਓਕੇ ਕਰਤਾ। ਦੇਖੋ ਜੀ। ਦੇਖੋ। ਚਮਕਦਾ ਚਮਕਦਾ ਲੱਗਦਾ ਅੱਜ ਦਰਬਾਰ ਸਾਹਿਬ। ਹਾਂਜੀ, ਕਰਤੀਆਂ ਜੀ ਜਮਾਂ ਸਫਾਈਆਂ। ਤੇ ਦੇਖੋ। ਤੇ ਹੁਣ ਚੱਲਦੇ ਆਂ ਜੀ ਘਰ ਨੂੰ। ਤੇ ਬਾਹਰ ਵੀ ਬਰਾਂਡੇ ਸਾਫ਼ ਕਰਦੇ ਸੀਗੇ ਤੇ ਚੰਨੀ ਸਾਹਿਬ ਵੀ ਲਾਤੀ। ਤੇ ਅੱਜ ਝੂਮਰ ਬਹੁਤ ਹੀ ਚਮਕਦਾ ਹੈ। ਦੇਖੋ, ਅੱਜ ਇਹਦੇ ਪੂਰਾ ਵਧੀਆ ਪਾਣੀ ਵੱਜਿਆ, 5-6 ਸਾਲਾਂ ਬਾਅਦ ਪਾਣੀ ਵੱਜਿਆ ਅੱਜ ਇਹਦੇ ਝੂਮਰ ਤੇ। ਤੇ ਹਾਂਜੀ, ਹੁਣ ਚੱਲਦੇ ਆਂ ਘਰ ਨੂੰ।
ਹਾਂਜੀ, ਕਰਕੇ ਦਰਬਾਰ ਸਾਹਿਬ ਦੀ ਸਾਰੀ ਸਫਾਈ ਤੇ ਪਹੁੰਚ ਗਏ ਘਰੇ ਤੇ ਕਰਦੇ ਹਾਂ ਬਲੌਗ ਨੂੰ ਐਡਿਟ। ਜੇ ਬਲੌਗ ਵਧੀਆ ਲੱਗਿਆ ਤਾਂ ਲਾਈਕ ਕਰ ਦਿਓ ਤੇ ਚੈਨਲ ਕਰ ਲਿਓ ਸਬਸਕ੍ਰਾਈਬ।